ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ ਦਾਤਾ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ 7-8 ਸਾਲ ਦਾ ਬੱਚਾ ਸੋਨੇ ਦੇ ਭਾਂਡਿਆਂ 'ਚ ਰੋਟੀ ਖਾ ਰਿਹਾ ਸੀ ਬੈਠਾ, ਤੇ ਕੋਲੇ ਹੀ ਉਹਦਾ ਦਾਦਾ ਬੈਠਾ ਸੀ। ਉਹ ਦਾਦਾ ਰੋਟੀ ਖਾਂਦੇ ਨੂੰ ਬੱਚੇ ਨੂੰ ਦੇਖ ਰਿਹਾ ਸੀ ਬੜੇ ਗਹੁ ਨਾਲ, ਆਪਦੇ ਪੋਤੇ ਨੂੰ। ਤਾਂ ਉਹ ਬੱਚਾ ਕਹਿਣ ਲੱਗਿਆ, ਕਹਿੰਦਾ, "ਦਾਦਾ ਜੀ," ਕਹਿੰਦਾ, "ਮੇਰੀ ਮਾਂ ਤਾਂ ਕਹਿੰਦੀ ਸੀ ਵੀ ਅਸੀਂ ਬਹੁਤ ਗਰੀਬ ਹੁੰਦੇ ਸੀ, ਕਹਿੰਦਾ, ਫਿਰ ਇਹ ਸੋਨੇ ਦੇ ਭਾਂਡੇ ਆਪਣੇ ਕਿੱਥੋਂ ਆ ਗਏ?" ਤਾਂ ਉਹ ਕਹਿਣ ਲੱਗਿਆ ਦਾਦਾ ਵੀ ਪੁੱਤ, ਤੈਨੂੰ ਮੈਂ ਦੱਸਦਾ ਇਹ ਕਿੱਥੋਂ ਆਏ ਨੇ ਸੋਨੇ ਦੇ ਭਾਂਡੇ, ਕਿਵੇਂ ਬਣੇ ਨੇ। ਤਾਂ ਉਹ ਦੱਸਦਾ ਫਿਰ ਮੁੰਡੇ ਨੂੰ, ਆਪਦੇ ਪੋਤੇ ਨੂੰ, ਕਹਿੰਦਾ, ਇੱਥੇ ਸ਼ਹਿਰ ਦੇ ਵਿੱਚ ਇੱਕ ਬੰਦਾ ਰਹਿੰਦਾ ਸੀ, ਉਹ ਜਨਮ ਤੋਂ ਹੀ ਅੱਖਾਂ ਤੋਂ ਮਨਾਖਾ ਸੀ, ਅੰਨ੍ਹਾ ਸੀ। ਚਲੋ, ਲੋੜਵੰਦ ਸੀ, ਕਿਸੇ ਨੇ ਕਹਿੰਦਾ ਉਹਦਾ ਵਿਆਹ ਕਰਤਾ। ਵਿਆਹ ਕਰਿਆ ਤਾਂ ਉਹਨਾਂ ਦੇ ਘਰੇ ਇੱਕ ਪੁੱਤ ਪੈਦਾ ਹੋਇਆ। ਪੁੱਤ ਨੇ ਜਨਮ ਲਿਆ ਜਦੋਂ, ਤਾਂ ਬਾਹਰ-ਬਾਹਰ ਸ਼ਹਿਰ ਦੇ ਇੱਕ ਫਕੀਰ ਰਹਿੰਦਾ ਸੀ। ਉਹ 15 ਦਿਨਾਂ ਬਾਅਦ ਗੇੜਾ ਲਾਉਂਦਾ ਹੁੰਦਾ, ਬੜਾ ਕਰਨੀ ਵਾਲਾ ਫਕੀਰ ਸੀ ਉਹ। ਤਾਂ ਜਦੋਂ ਉਹ ਫਕੀਰ ਆਇਆ ਉਹਨਾਂ ਦੇ ਮੰਗਣ ਗਜਾ, ਤਾਂ ਉਹ ਜਿਹਦੇ ਘਰੇ ਮੁੰਡਾ ਹੋਇਆ ਸੀ, ਉਹ ਔਰਤ ਕਹਿਣ ਲੱਗੀ, ਕੁੜੀ ਉਹਨੂੰ ਕਹਿੰਦੀ ਵੀ ਬਾਬਾ ਜੀ, ਸਾਡੇ ਘਰੇ ਪੁੱਤ ਨੇ ਜਨਮ ਲਿਆ, ਵੀ ਨਾਲੇ ਤਾਂ ਇਹਦਾ ਨਾਂ ਰੱਖ ਕੇ ਜਾਓ, ਤੇ ਨਾਲੇ ਕਹਿੰਦੀ ਇਹਦਾ ਦੱਸੋ ਕੋਈ ਅੱਗੇ ਇਹਦਾ ਭਵਿੱਖ ਕੀ ਹੋਊਗਾ, ਟੇਵਾ ਟੂਵਾ ਦੱਸੋ। ਉਹ ਫਕੀਰ ਕਹਿਣ ਲੱਗਿਆ ਵੀ ਬੇਟਾ, ਮੈਂ ਕਾਗਜ਼ ਤੇ ਲਿਖ ਲਿਆ ਦਿਨ, ਟਾਈਮ, ਸਾਰਾ ਕੁਛ, ਵੀ ਮੈਂ ਆਊਂਗਾ 15 ਦਿਨਾਂ ਨੂੰ ਦੁਬਾਰੇ, ਵੀ ਮੈਂ ਆਪਦੀ ਗੱਦੀ ਤੇ ਜਾਊਂ, ਬੈਠੂੰ, ਫੇਰ ਮੈਂ ਉੱਥੇ ਪਤਾ ਕਰੂੰ ਸਾਰਾ ਕੁਛ ਬੈਠ ਕੇ, ਵੀ 15 ਦਿਨਾਂ ਨੂੰ ਆਊਂ, ਫਿਰ ਉਹਦੇ ਨਾਲ ਇਹਦਾ ਨਾਂ ਧਰ ਕੇ ਜਾਊਂ, ਫਿਰ ਤੁਹਾਨੂੰ ਉਹਦੇ ਦੱਸ ਕੇ ਜਾਊਂਗਾ। ਤਾਂ ਉਸੇ ਦਿਨ ਉਸੇ ਟਾਈਮ ਤੇ ਉਹਨਾਂ ਦੇ ਘਰ ਤੋਂ ਥੋੜ੍ਹੇ ਜਿਹੇ ਘਰ ਛੱਡ ਕੇ ਅੱਗੇ ਕਿਸੇ ਦੇ ਮੁੰਡਾ ਹੋਇਆ ਸੀ। ਫੇਰ ਉਹਨਾਂ ਦੇ ਘਰੇ ਜਦੋਂ ਗਜਾ ਲੈਣ ਗਿਆ ਫਕੀਰ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਬਾਬਾ ਜੀ, ਸਾਡੇ ਲੜਕਾ ਪੈਦਾ ਹੋਇਆ ਵੀ ਨਾਂ ਧਰ ਕੇ ਜਾਓ, ਭਵਿੱਖ ਦੱਸੋ। ਤਾਂ ਉਹ ਕਹਿਣ ਲੱਗਿਆ, ਬੇਟਾ, ਮੈਂ ਨਾਂ ਲਿਖ ਲਿਆ, ਸਾਰਾ ਕੁਛ ਕਰ ਲਿਆ, ਵੀ ਮੈਂ 15 ਦਿਨਾਂ ਨੂੰ ਆਊਂਗਾ, ਉਦੋਂ ਫਿਰ ਮੈਂ ਤੁਹਾਨੂੰ ਦੱਸ ਕੇ ਜਾਊਂ ਸਾਰਾ ਕੁਛ। ਚਲੋ ਜੀ, 15 ਦਿਨ ਹੋ ਗਏ, ਫਕੀਰ ਆਇਆ। ਆ ਕੇ ਫਕੀਰ ਨੇ ਇਹਨਾਂ ਦਾ ਜਿਹੜਾ ਅੰਨ੍ਹੇ ਦਾ ਮੁੰਡਾ ਸੀ, ਉਹਨੂੰ ਕਹਿਣ ਲੱਗਿਆ ਵੀ ਇਹਦਾ ਨਾਂ ਧਰਿਆ ਮੈਂ ਸੱਜਣ, ਤੇ ਵੀ ਇੱਕ ਤੁਹਾਡੇ ਆ ਗਵਾਂਢ 'ਚ ਹੀ ਹੋਰ ਮੁੰਡਾ ਹੋਇਆ, ਉਹਦਾ ਨਾਂ ਧਰਿਆ ਮੈਂ ਦੁਰਜਨ, ਇਹਦਾ ਸੱਜਣ, ਉਹਦਾ ਦੁਰਜਨ। ਵੀ ਉਹ ਇਹਨਾਂ ਦੋਹਾਂ ਦੀ ਕਿਸਮਤ ਇੱਕੋ ਹੀ ਹੈ। ਜੇ ਕਹਿੰਦਾ ਜਿੰਨੇ ਸਾਹ ਇਹ ਲਊਗਾ, ਰੱਬ ਕੋਲੋਂ ਲਿਖਿਆ ਕੇ ਲਿਆਇਆ, ਓਨੇ ਹੀ ਉਹ ਲਊਗਾ। ਜੇ ਇਹਨੂੰ ਕੋਈ ਔਖ ਆਉਂਦੀ ਹੈ ਤਾਂ ਉਹਨੂੰ ਵੀ ਔਖ ਆਊ, ਉਹੀ ਔਖ ਉਹਨੂੰ ਆਊ। ਜੇ ਇਹ ਬਚ ਗਿਆ ਤਾਂ ਉਹ ਵੀ ਬਚੂ, ਜੇ ਇਹਨੂੰ ਕੁਛ ਹੋ ਗਿਆ ਤਾਂ ਉਹਨੂੰ ਵੀ ਕੁਛ ਹੋਊਗਾ। ਚਲੋ ਜੀ, ਉਹ ਤਾਂ ਵਗ ਗਿਆ ਕਹਿ ਕੇ। ਫਿਰ ਉਹ ਦੂਜਿਆਂ ਦੇ ਘਰੇ ਗਿਆ, ਉਹਨਾਂ ਨੂੰ ਵੀ ਕਹਿਣ ਲੱਗਿਆ ਬਈ ਤੁਹਾਡਾ ਤੇ ਉਹ ਫਲਾਨੇ ਦਾ ਮੁੰਡਾ, ਇਹਨਾਂ ਦਾ ਇੱਕੋ ਹੀ ਜਨਮ ਦਾ ਟਾਈਮ ਹੈ, ਇੱਕੋ ਹੀ ਸਮੇਂ ਦੋਨੇ ਬੱਚੇ ਪੈਦਾ ਹੋਏ ਨੇ, ਵੀ ਇਹਨਾਂ ਦਾ ਭਾਗ ਵੀ ਇੱਕੋ ਹੀ ਹੈ। ਵੀ ਜੇ ਉਹਨੂੰ ਔਖ ਆਈ ਤਾਂ ਇਹਨੂੰ ਵੀ ਆਊ, ਜੇ ਉਹ ਬਚੂ ਤਾਂ ਇਹ ਵੀ ਬਚੂ, ਜੇ ਨਾ ਬਚੂ ਤਾਂ ਇਹ ਵੀ ਨਹੀਂ ਬਚਦਾ। ਓਨੇ ਹੀ ਸਾਹ ਉਹ ਲਊ, ਓਨੇ ਹੀ ਇਹ ਲਊ। ਤੇ ਇੱਕ ਗੱਲ ਉਹਨੇ ਹੋਰ ਦੱਸੀ ਵੀ ਇੱਥੇ ਇੱਕ ਕੁੜੀ, ਉਹਨੇ ਦੱਸਿਆ ਵੀ ਉਹ ਫਲਾਨੇ ਦੇ ਘਰੇ ਫਲਾਨੀ ਜਗ੍ਹਾ ਤੇ ਕੁੜੀ ਨੇ ਜਨਮ ਲਿਆ, ਵੀ ਇਹਨਾਂ ਦੋਹਾਂ ਮੁੰਡਿਆਂ ਚੋਂ ਉਸ ਕੁੜੀ ਦੇ ਨਾਲ ਇੱਕ ਦਾ ਸੰਜੋਗ ਹੈ, ਹੁਣ ਇਹ ਨਹੀਂ ਪਤਾ ਕਿਹੜੇ ਦਾ ਹੋ ਜਾਵੇ, ਦੋਹਾਂ ਚੋਂ ਇੱਕ ਦਾ ਸੰਜੋਗ ਉਹ ਕੁੜੀ ਨਾਲ ਵਿਆਹ ਹੋਊਗਾ। ਚਲੋ ਜੀ, ਟਾਈਮ ਲੰਘਦਾ ਗਿਆ, ਬੱਚੇ ਨੌਜਵਾਨ ਹੋ ਗਏ, ਜਦੋਂ 20-20, 22-22 ਸਾਲਾਂ ਦੇ ਹੋ ਗਏ, ਤਾਂ ਉਹ ਜਿਹੜਾ ਦੁਰਜਨ ਸੀ, ਉਹਦੇ ਮਾਂ-ਬਾਪ ਕਹਿਣ ਲੱਗੇ ਵੀ ਆਪਾਂ ਮੁੰਡੇ ਦਾ ਵਿਆਹ ਕਰੋ, ਵੀ ਉਹ ਫਲਾਨੇ ਦੀ ਕੁੜੀ ਜਿਹੜੀ ਦੱਸ ਕੇ ਗਿਆ ਤੀ ਫਕੀਰ, ਉਹਨਾਂ ਦੇ ਘਰੇ ਬੰਦਾ ਭੇਜੋ ਵੀ ਕੁੜੀ ਦੇਖ ਕੇ ਆਓ, ਕਹੀ ਜਿਹੀ ਹੈ, ਘਰ-ਬਾਰ ਸਾਂਭਣ ਵਾਲੀ ਹੈਗੀ, ਸਿਆਣੀ ਹੈ। ਉਹਨਾਂ ਨੇ ਭਾਈ ਕੋਈ ਬੰਦਾ ਭੇਜਿਆ ਉਹਨਾਂ ਦੇ ਘਰੇ, ਤਾਂ ਉਹ ਜਾ ਕੇ ਕੁੜੀ ਨੂੰ ਕਹਿਣ ਲੱਗਿਆ, ਕਹਿੰਦਾ, "ਕੁੜੀਏ, ਭਾਈ ਤੇਰਾ ਮਾਂ-ਬਾਪ ਘਰੇ ਨੇ?" ਉਹ ਕੁੜੀ ਕਹਿੰਦੀ ਵੀ ਮੇਰੇ ਮਾਂ-ਬਾਪ ਤਾਂ, ਕਹਿੰਦੀ, ਮੇਰਾ ਬਾਪ ਤਾਂ ਮਾਂ ਨਾਲ ਬੱਚੇ ਮਿਲਾਉਣ ਗਿਆ ਹੋਇਆ ਹੈ, ਮੇਰੀ ਮਾਂ ਮਾਂ ਨਾਲੋਂ ਬੱਚੇ ਤੋੜਨ ਗਈ ਹੋਈ ਹੈ। ਉਹਨੂੰ ਸਮਝ ਨਾ ਆਵੇ ਵੀ ਕੀ ਕਹਿਤਾ ਕੁੜੀ ਨੇ। ਭਾਈ ਉਹ ਸੋਚ ਸੂਚ ਕੇ ਜੇ ਮੁੜਿਆ ਆ, ਕਹਿੰਦਾ, "ਪਤਾ ਨਹੀਂ ਕੁੜੀ ਨੇ ਕੀ ਕਿਹਾ, ਮੈਨੂੰ ਤਾਂ ਗੱਲ ਹੀ ਨਹੀਂ ਸਮਝ ਚ ਆਈ, ਕੀ ਜਵਾਬ ਦਿੱਤਾ ਹੈ।" ਤਾਂ ਉਹ ਥੋੜ੍ਹੇ ਜਿਹੇ ਦਿਨਾਂ ਪਿੱਛੋਂ ਭਾਈ ਫੇਰ ਗਿਆ, ਫੇਰ ਵੀ ਕੁੜੀ ਘਰੇ ਕੱਲੀ। ਫੇਰ ਉਹਨੂੰ ਕਹਿਣ ਲੱਗਿਆ ਵੀ ਭਾਈ ਤੇਰੇ ਮਾਂ-ਬਾਪ? ਤਾਂ ਉਹ ਕਹਿੰਦੀ, ਮੇਰਾ ਬਾਪ ਤਾਂ ਦੋ ਤੋਂ ਇੱਕ ਕਰਨ ਗਿਆ, ਮੇਰੀ ਮਾਂ ਕਹਿੰਦੀ ਇੱਕ ਤੋਂ ਦੋ ਕਰਨ ਗਈ ਹੈ। ਫੇਰ ਫਸਿਆ ਗਿਆ ਉੱਥੇ। ਕਹਿੰਦਾ ਵੀ ਇਹ ਤਾਂ, ਕਹਿੰਦਾ, ਮੈਨੂੰ ਤਾਂ ਕੁੜੀ ਸਿੱਧਰੀ ਲੱਗਦੀ ਹੈ, ਵੀ ਕਹੇ ਜਿਹੇ ਜਵਾਬ ਦਿੰਦੀ ਹੈ। ਚਲੋ ਜੀ, ਉਹ ਮੁੜ ਗਿਆ, ਜਾ ਕੇ ਉਹਨਾਂ ਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ ਨਹੀਂ ਕੁੜੀ ਪਸੰਦ, ਵੀ ਕੁੜੀ ਤਾਂ ਮੈਨੂੰ ਕਮਲੀ ਲੱਗਦੀ ਹੈ, ਤਾਂ ਸਿੱਧਰੀ ਹੈ। ਕਹਿੰਦਾ, ਉਹ ਤਾਂ ਮੈਨੂੰ ਇਹੋ ਜਿਹੇ ਜਵਾਬ ਦਿੰਦੀ ਹੈ ਐਂ ਗੱਲਾਂ ਦੇ। ਤਾਂ ਭਾਈ ਇੱਕ ਦਿਨ ਉਹਨੂੰ ਰਾਹ 'ਚ ਮਿਲ ਗਈ ਕੁੜੀ।
ਤਾਂ ਜਦੋਂ ਉਹਨੂੰ ਰਾਹ 'ਚ ਮਿਲੀ ਕੁੜੀ, ਉਹਨੇ ਫੇਰ ਪੁੱਛ ਲਿਆ, ਕਹਿੰਦਾ, ਤੇਰੇ ਮਾਂ ਬਾਪ ਹੈਗੇ ਨੇ ਭਾਈ ਘਰੇ? ਕਹਿੰਦੀ, ਮੇਰਾ ਬਾਪ ਤਾਂ, ਕਹਿੰਦੀ, ਮੀਂਹ ਰੋਕਦਾ ਹੈ, ਵੀ ਮੀਂਹ ਹੇਠਾਂ ਨਹੀਂ ਪੈਣ ਦੇਣਾ, ਵੀ ਉੱਪਰ ਹੀ ਰੋਕੂਗਾ। ਤੇ ਮਾਂ ਮੇਰੀ, ਕਹਿੰਦੀ, ਮੀਂਹ ਨੂੰ ਹੇਠਾਂ ਕਹਿੰਦੀ ਆ ਵੀ ਮੈਂ ਹੇਠਾਂ ਪਵਾਉਣਾ ਮੀਂਹ। ਮੇਰਾ ਬਾਪ, ਕਹਿੰਦੀ, ਰੋਕਦਾ, ਮੇਰੀ ਮਾਂ ਕਹਿੰਦੀ ਆ ਵੀ ਪਵਾਉਣਾ ਹੈ। ਉਹ ਕਹਿੰਦਾ, ਲੈ ਤੇਰੇ ਮਾਂ ਪਿਓ ਕੀ ਰੱਬ ਨੇ ਜਿਹੜੇ ਮੀਂਹ ਰੋਕਣਗੇ ਨਾਲੇ ਪਵਾਉਣਗੇ? ਭਾਈ ਹੁਣ ਉਹਨੂੰ ਜਮੇ ਹੀ ਯਕੀਨ ਹੋ ਗਿਆ ਵੀ ਤਾਂ ਕਮਲੀ ਆ ਕੁੜੀ, ਸਿੱਧਰੀ ਹੈ। ਜਾ ਕੇ ਉਹਨਾਂ ਦੇ ਘਰੇ ਕਹਿੰਦਾ, ਤੁਸੀਂ ਮੰਨੋ ਨਾ ਮੰਨੋ, ਕੁੜੀ ਸਿੱਧਰੀ ਆ, ਵੀ ਆਪਾਂ ਨਹੀਂ ਉੱਥੇ ਵਿਆਹ ਕਰਦੇ। ਤਾਂ ਭਾਈ ਇੰਨੇ ਉਹਦਾ ਮੁੰਡੇ ਦਾ ਬਾਪ ਕਹਿਣ ਲੱਗਿਆ ਵੀ ਇੱਕ ਦਿਨ ਮੈਂ ਵੀ ਦੇਖ ਕੇ ਆਵਾਂ, ਵੀ ਖਬਰ ਹੈ ਇਹ ਅੱਜ ਜਾਣ ਕੇ ਕਹਿੰਦਾ ਹੋਵੇ, ਬੰਦੇ ਨੂੰ ਸ਼ੱਕ ਹੋ ਜਾਂਦਾ ਹੈ। ਤਾਂ ਭਾਈ ਉਹ ਗਿਆ ਕੁੜੀ ਦੇ ਘਰੇ, ਤਾਂ ਗਾਹਾਂ ਘਰੇ ਕੁੜੀ ਕੱਲੀ ਹੋਈ ਫੇਰ। ਉਹਨੂੰ ਕਹਿੰਦਾ, ਭਾਈ ਤੇਰੇ ਮਾਂ ਬਾਪ? ਕਹਿੰਦੀ, ਜੀ ਉਹ ਤਾਂ ਹੈ ਨਹੀਂ ਘਰੇ। ਕਹਿੰਦਾ ਵੀ ਅਸੀਂ ਬੰਦਾ ਭੇਜਿਆ ਸੀ ਮੇਰੇ ਮੁੰਡੇ ਦੇ ਰਿਸ਼ਤੇ ਵਾਸਤੇ। ਉਹ ਕਹਿਣ ਲੱਗੀ ਵੀ ਜੇ ਮੇਰਾ ਰਿਸ਼ਤਾ ਲੈਣਾ ਨਾ, ਮੇਰੀ ਇੱਕ ਗੱਲ ਹੈ, ਸ਼ਰਤ ਹੈ, ਕਹਿੰਦੀ ਵੀ ਮੈਂ ਤਾਂ ਜਿਹੜਾ ਮੈਂ ਖਾਣਾ ਖਾਂਦੀ ਹਾਂ, ਕਹਿੰਦੀ, ਉਹ ਬਹੁਤ ਅਮੀਰਾਂ ਵਾਲਾ ਖਾਣਾ ਖਾਂਦੀ ਹਾਂ, ਬਹੁਤ ਵਧੀਆ ਭੋਜਨ ਛਕਦੀ ਹਾਂ। ਦੂਜੀ ਗੱਲ, ਕਹਿੰਦੀ, ਜਦੋਂ ਮੈਂ ਸੌਂਦੀ ਹਾਂ, ਕਹਿੰਦੀ, ਫਿਰ ਉਹ ਵਧੀਆ ਪਲੰਗ ਦੇ ਉੱਤੇ ਮੈਨੂੰ ਇੰਨੀ ਸੋਹਣੀ ਨੀਂਦ ਆਉਂਦੀ ਹੈ, ਕਿਸੇ ਨੂੰ ਵੀ ਨਹੀਂ ਆਉਂਦੀ ਹੋਣੀ, ਕਹਿੰਦੀ। ਭਾਈ ਉਹ ਵੀ ਸੁਣ ਕੇ ਮੁੜ ਗਿਆ। ਜਾ ਕੇ ਕਹਿਣ ਲੱਗਿਆ ਵੀ ਆਪਾਂ ਨਹੀਂ ਰਿਸ਼ਤਾ ਕਰਦੇ ਉੱਥੇ, ਉਹ ਤਾਂ ਸਿੱਧਰੀ ਆ ਕੁੜੀ ਸੱਚੀ ਹੋਈ। ਚਲੋ, ਉਹ ਜਿਹੜੇ ਦੋਨੇ ਮੁੰਡੇ ਸੀ, ਸੱਜਣ ਤੇ ਦੁਰਜਨ, ਉਹਨਾਂ ਦਾ ਨਿੱਕੇ ਹੁੰਦਿਆਂ ਤੋਂ ਹੀ ਮੁਲਾਹਜ਼ਾ ਪੈ ਗਿਆ। ਜਦੋਂ ਉਹਨਾਂ ਨੂੰ ਵੱਡੇ ਹੋ ਗਏ, ਪਤਾ ਲੱਗਿਆ ਵੀ ਸਾਡਾ ਤਾਂ ਇੱਕੋ ਟਾਈਮ ਦਾ ਹੀ ਜਨਮ ਹੈ ਤੇ ਇੱਕੋ ਹੀ ਉਹ ਹਾਣ ਦੇ, ਉਹਨਾਂ ਦਾ ਕਾਫੀ ਗੂੜ੍ਹਾ ਪਿਆਰ ਪੈ ਗਿਆ। ਤਾਂ ਹੁਣ ਉਹ ਜਿਹੜਾ ਸੱਜਣ ਸੀ, ਉਹਨਾਂ ਨੇ ਉਸੇ ਕੁੜੀ ਦਾ ਰਿਸ਼ਤਾ ਦੇਖ ਲਿਆ, ਉਹਨਾਂ ਨੂੰ ਕੁੜੀ ਪਸੰਦ ਆ ਗਈ, ਭਾਈ ਉਹਨਾਂ ਨੇ ਮੁੰਡੇ ਦਾ ਵਿਆਹ ਕਰ ਲਿਆ। ਵਿਆਹ ਕਰਿਆ ਹੋਇਆ ਤਾਂ ਹੁਣ ਉਹ ਦੁਰਜਨ ਕਹਿੰਦਾ ਉਹ ਮੁੰਡੇ ਨੂੰ, ਕਹਿੰਦਾ, ਜਦੋਂ ਅਸੀਂ ਇਹ ਕੁੜੀ ਛੱਡਤੀ ਸੀ, ਸਾਨੂੰ ਪਸੰਦ ਨਹੀਂ ਆਈ, ਸਿੱਧਰੀ ਹੈ, ਕਹਿੰਦਾ, ਕੁੜੀ, ਕਹਿੰਦਾ, ਤੈਂ ਕਿਉਂ ਵਿਆਹ ਕਰਾਇਆ? ਉਹ ਕਹਿਣ ਲੱਗਿਆ ਵੀ ਇਹਦੇ 'ਚ ਕੀ ਹੈ, ਤੁਹਾਨੂੰ ਨਹੀਂ ਪਸੰਦ ਆਈ ਨਾ ਸਹੀ, ਸਾਨੂੰ ਪਸੰਦ ਆ ਗਈ, ਅਸੀਂ ਕਰ ਲਿਆ। ਭਾਈ ਉਹ ਖਾਰ ਖਾ ਗਿਆ। ਖਾਰ ਖਾਧੀ ਹੋਈ ਤਾਂ ਉਹਨੂੰ ਕਹਿਣ ਲੱਗਿਆ, ਤਾਂ ਕੁੜੀ ਸਿੱਧਰੀ ਤੀ, ਕਹਿੰਦਾ, ਮੇਰਾ ਬਾਪ ਵੀ ਗਿਆ ਸੀ, ਬੰਦਾ ਵੀ ਭੇਜਿਆ, ਕਹਿੰਦਾ, ਇਹ ਤਾਂ ਸਿੱਧਰੀ ਸੀ, ਕਹਿੰਦਾ ਵੀ ਇਹਨੇ ਮੇਰੇ ਪਿਓ ਨੂੰ ਨਾਲੇ ਮੇਰੇ ਜਿਹੜਾ ਅਸੀਂ ਬੰਦਾ ਭੇਜਿਆ ਉਹਨੂੰ ਐਂ ਜਵਾਬ ਦਿੱਤੇ, ਕਹਿੰਦਾ, ਇਹਨਾਂ ਗੱਲਾਂ ਦਾ ਕੀ ਮਤਲਬ ਹੋਇਆ? ਉਹ ਕਹਿਣ ਲੱਗਿਆ ਸੱਜਣ, ਕਹਿੰਦਾ, ਕੋਈ ਨਾ, ਤੂੰ ਮੇਰੇ ਨਾਲ ਚੱਲੀਂ, ਕਹਿੰਦਾ, ਹੁਣ ਤਾਂ ਉਹ ਤੇਰੀ ਭਰਜਾਈ ਹੈ, ਵੀ ਆਪਾਂ ਬਹਿ ਕੇ ਪੁੱਛ ਲਾਂਗੇ ਇਹਨਾਂ ਗੱਲਾਂ ਦੇ ਜਵਾਬ ਕੀ ਨੇ। ਭਾਈ ਉਹਦੇ ਨਾਲ ਵਗ ਗਿਆ। ਜਾ ਕੇ ਉਹ ਕਹਿਣ ਲੱਗਿਆ ਵੀ ਤੇਰਾ ਰਿਸ਼ਤਾ ਇਹ ਤੈਨੂੰ ਦੇਖਣ ਆਏ ਤੇ ਵੀ ਬੰਦਾ ਭੇਜਿਆ ਤੇ ਵੀ ਤੈਂ, ਕਹਿੰਦਾ, ਆਹ ਗੱਲਾਂ ਦੇ ਐਂ ਜਵਾਬ ਦਿੱਤੇ, ਵੀ ਇਹਨਾਂ ਦਾ ਕੀ ਮਤਲਬ ਹੈ? ਕਹਿੰਦਾ ਜਦੋਂ ਤੈਂ ਪਹਿਲੀ ਵਾਰੀ ਕਿਹਾ ਵੀ ਮੇਰਾ ਪਿਓ ਤਾਂ ਦੋ ਤੋਂ ਇੱਕ ਕਰਨ ਗਿਆ, ਮੇਰੀ ਮਾਂ ਇੱਕ ਤੋਂ ਦੋ ਕਰਨ ਗਈ ਹੈ। ਉਹ ਕਹਿੰਦੀ ਇਹਦਾ ਮਤਲਬ ਤਾਂ ਇਹ ਸੀ, ਕਹਿੰਦੀ ਮੇਰਾ ਪਿਓ ਤਾਂ ਘਰੇ, ਕਹਿੰਦੀ ਦੋ ਲੱਕੜਾਂ ਪਈਆਂ ਤੀਆਂ, ਉਹ ਲੈ ਗਿਆ ਚੱਕ ਕੇ, ਕਹਿੰਦੀ ਉਹ ਹਲ ਬਣਵਾਉਣ ਗਿਆ ਸੀ, ਵੀ ਉਹ ਦੋਨੇ ਲੱਕੜਾਂ ਜੋੜ ਕੇ ਕਹਿੰਦੀ ਇੱਕ ਬਣ ਗਿਆ ਹਲ, ਉਹ ਕਰਾਉਣ ਗਿਆ ਸੀ। ਜਿਹੜੀ ਮੇਰੀ ਮਾਂ ਸੀ, ਕਹਿੰਦੀ ਉਹ ਦਾਲ ਦਲਣ ਗਈ ਸੀ, ਇੱਕ ਤੋਂ ਦੋ ਕਰਾਉਣ ਗਈ ਸੀ, ਕਿਉਂ ਦਾਲ ਦੇ ਦੋ ਦਾਣੇ, ਦਾਲ ਜਦੋਂ ਵਿਚਾਲਿਓਂ ਫਟ ਜਾਂਦੇ ਨੇ, ਦਾਣੇ ਦੋ ਹੋ ਗਏ। ਕਹਿੰਦੀ ਉਹ ਇੱਕ ਤੋਂ ਦੋ ਕਰਾਉਣ ਗਈ। ਕਹਿੰਦੀ ਇਹਦੇ 'ਚ ਕੀ ਸਮਝਣ ਨਾ ਸਮਝਣ ਵਾਲੀ ਗੱਲ ਹੈ? ਉਹ ਕਹਿੰਦਾ ਅੱਛਾ, ਇਹ ਮਤਲਬ ਸੀ। ਕਹਿੰਦਾ ਫਿਰ ਤੈਂ ਕਿਹਾ ਵੀ ਮੇਰਾ ਬਾਪ ਤਾਂ ਬੱਚਿਆਂ ਨੂੰ ਮਾਂ ਨਾਲ ਮਿਲਾਉਣ ਗਿਆ, ਮੇਰੀ ਮਾਂ ਤੋੜਨ ਗਈ ਹੈ। ਉਹ ਕਹਿੰਦੀ ਫਿਰ ਇਹਦੇ 'ਚ ਕੀ ਸੀ? ਕਹਿੰਦੀ ਨਾ ਸਮਝਣ ਵਾਲਾ? ਮੇਰਾ ਬਾਪ ਤਾਂ, ਕਹਿੰਦੀ ਆਪਾਂ ਧਰਤੀ ਨੂੰ ਮਾਂ ਕਹਿੰਦੇ ਹਾਂ ਸਾਰੇ, ਕਹਿੰਦੀ ਮੇਰਾ ਬਾਪ ਤਾਂ ਬੀ ਲੈ ਕੇ ਗਿਆ ਤੀ ਘਰੋਂ ਬੀਜਣ, ਤੇ ਮੇਰੀ ਮਾਂ ਗਈ ਸੀ, ਕਹਿੰਦੀ ਸਬਜ਼ੀ ਤੋੜਨ ਵੱਲਾਂ ਨਾਲੋਂ, ਤੋਰੀਆਂ ਕੱਦੂ ਤੋੜ ਕੇ ਲਿਆਈ ਸੀ। ਕਹਿੰਦੀ ਉਹ ਬੱਚਿਆਂ ਨੂੰ ਮਿਲਾਉਣ ਵਗ ਗਿਆ ਧਰਤੀ ਮਾਂ 'ਚ, ਬੀਜ ਦੱਬ ਕੇ ਆਇਆ, ਕਹਿੰਦੀ ਉਹ ਬੱਚੇ ਤੋੜ ਕੇ ਲਿਆਈ। ਕਹਿੰਦੀ ਨਾ ਸਮਝਣ ਵਾਲੀ ਤਾਂ ਇਹ 'ਚ ਵੀ ਕੋਈ ਗੱਲ ਨਹੀਂ। ਉਹ ਕਹਿਣ ਲੱਗਿਆ ਵੀ ਫਿਰ ਤੀਜੇ ਦਾ ਕੀ ਜਵਾਬ ਸੀ, ਜਿਹੜਾ ਤੂੰ ਕਹਿੰਦੀ ਤੀ ਵੀ ਮੀਂਹ ਰੋਕਦਾ ਉਹ ਪਵਾਊ? ਕਹਿੰਦੀ ਮੀਂਹ ਤੋਂ ਮੇਰਾ ਬਾਪ ਤਾਂ ਬਨੇਰਾ ਬੰਨ੍ਹ ਰਿਹਾ ਸੀ ਉੱਪਰ, ਵੀ ਨਹੀਂ ਫਿਰ ਉਹ ਚੋਂਦੇ ਨੇ, ਕਹਿੰਦੀ ਕੋਠੇ ਜਦੋਂ ਭਰ ਜਾਂਦੀ ਹੈ, ਕਹਿੰਦੀ ਛੱਤ, ਫਿਰ ਉਹ ਆਲੇ ਦੁਆਲੇ ਪਾਣੀ ਡਿੱਗਦਾ, ਕਹਿੰਦੀ ਬਨੇਰੇ ਖੁਰ ਜਾਂਦੇ ਨੇ, ਉਹ ਤਾਂ ਕਹਿੰਦੀ ਬਨੇਰੇ ਬਣਾ ਰਿਹਾ ਤੀ। ਮੇਰੀ ਮਾਂ ਕਹਿੰਦੀ ਪਰਨਾਲਾ ਬਣਾ ਰਹੀ ਤੀ, ਵੀ ਪਰਨਾਲੇ ਥਾਈਂ ਸਿੱਧਾ ਪਾਣੀ ਉੱਪਰੋਂ ਜਾਵੇ, ਖੜ੍ਹੇ ਨਾ ਕਿਤੇ। ਤਾਂ ਕਹਿੰਦੀ ਮੈਂ ਕਿਹਾ ਤੀ ਵੀ ਉਹ ਮੀਂਹ ਰੋਕਣ ਦਾ ਕੰਮ ਕਰਦਾ, ਉਹ ਮੀਂਹ ਪਵਾਉਣ ਦਾ ਕੰਮ ਕਰਦੀ ਆ, ਵੀ ਪਾਣੀ ਸਿੱਧਾ ਜਾਵੇ। ਚਲੋ ਕਹਿੰਦੀ ਇਹ 'ਚ ਕੀ ਨਾ ਸਮਝਣ ਵਾਲੀ ਗੱਲ ਸੀ? ਉਹ ਕਹਿੰਦਾ ਅੱਛਾ, ਕਹਿੰਦਾ ਅਸੀਂ ਤਾਂ ਗੱਲ ਹੀ ਨਹੀਂ ਸਮਝੇ ਫਿਰ ਇਹ। ਚਲੋ ਜੀ, ਹੁਣ ਉਹ ਖਾਰ ਖਾ ਗਿਆ ਅੰਦਰੋਂ। ਉਹ ਕਿਸੇ ਡਾਕਟਰ ਕੋਲੇ, ਵੈਦ ਹਕੀਮ ਕੋਲੇ ਗਿਆ। ਉਹਨੂੰ ਜਾ ਕੇ ਕਹਿਣ ਲੱਗਿਆ ਵੀ ਤੂੰ ਐਂ ਕਰ ਵੀ ਮੇਰੇ ਘਰ ਵਾਲੀ ਦੇ, ਕਹਿੰਦਾ ਸਾਡੇ ਕਈ ਜਵਾਕ ਨੇ, ਕਹਿੰਦਾ ਮੇਰੇ ਘਰ ਵਾਲੀ ਕਹਿੰਦੀ ਆ ਵੀ ਹੋਰ ਬੱਚੇ ਚਾਹੀਦੇ ਨੇ, ਕਹਿੰਦਾ ਗੁਜ਼ਾਰਾ ਪਹਿਲਾਂ ਹੀ ਨਹੀਂ ਹੁੰਦਾ, ਕਹਿੰਦਾ ਕੋਈ ਇਹੀ ਜਿਹੀ ਦਵਾਈ ਦੇ ਦੇ ਵੀ ਮੈਂ ਉਹਨੂੰ ਕਾਸੇ 'ਚ ਕੋਈ ਮਿੱਠੀ ਚੀਜ਼ 'ਚ ਖਵਾ ਦਾਂ, ਉਹਨੂੰ ਪਤਾ ਨਾ ਲੱਗੇ ਵੀ ਬੱਚਾ ਨਾ ਹੋਵੇ। ਭਾਈ ਉਹਨੇ ਇੱਕ ਪੁੜੀ ਜਿਹੀ ਦੇਤੀ ਲਿਆ ਕੇ। ਉਹਨੇ ਤਾਂ ਪ੍ਰਸ਼ਾਦ ਬਣਵਾ ਕੇ ਪ੍ਰਸ਼ਾਦ ਦੇ ਵਿੱਚ ਥੋੜ੍ਹੇ ਜਿਹੇ 'ਚ ਤਾਂ ਉਹ ਰਲਾ ਲਈ ਪੁੜੀ, ਥੋੜ੍ਹਾ ਜਿਹਾ ਅੱਡ ਊਂ ਲੈ ਲਿਆ, ਉਹਨਾਂ ਦੇ ਘਰੇ ਲੈ ਗਿਆ।
ਲਿਜਾ ਕੇ ਉਹਨੂੰ ਮੁੰਡੇ ਨੂੰ ਕਹਿਣ ਲੱਗਿਆ ਵੀ ਲੈ ਫੜਾ, ਇੱਕ ਤਾਂ ਤੂੰ ਖਾ ਲੈ, ਵੀ ਮੈਂ ਫਲਾਨੇ ਥਾਵੇਂ ਗਿਆ ਤੀ ਬਾਬੇ ਦੇ, ਉੱਥੋਂ ਦੇਗ ਮਿਲੀ ਹੈ, ਵੀ ਮੈਂ ਤੁਹਾਨੂੰ ਦੇਣ ਆਇਆ। ਜਿਹੜਾ ਮਿਲਿਆ ਹੋਇਆ ਤੀ ਵਿੱਚ ਦਵਾਈ, ਉਹ ਕੁੜੀ ਨੂੰ ਦੇ ਤਾ ਖਾਣ ਨੂੰ, ਭਾਈ ਉਹਨੇ ਖਾ ਲਿਆ, ਉਹਨਾਂ ਤੇ ਤਾਂ ਬੱਚਾ ਨਾ ਹੋਇਆ ਕੋਈ। ਫੇਰ ਉਹਨੂੰ ਕਿਹਾ ਕਰੇ ਵੀ ਤੇਰੇ ਬੱਚਾ ਨਹੀਂ ਹੁੰਦਾ, ਤੂੰ ਇਹਨੂੰ ਛੱਡ ਦੇ, ਵਿਆਹ ਹੋਰ ਕਰਾ ਲੈ। ਉਹ ਕਹਿਣ ਲੱਗਿਆ ਵੀ ਤਾਂ ਕੀ ਹੈ ਜੇ ਨਹੀਂ ਹੁੰਦਾ, ਕਹਿੰਦਾ ਅਸੀਂ ਤਾਂ ਦੋਏ ਜਾਣੇ ਟਾਈਮ ਕੱਢ ਲਾਂਗੇ, ਵੀ ਸਾਨੂੰ ਤਾਂ ਕੋਈ ਲੋੜ ਨਹੀਂ ਐਡੀ, ਵੀ ਫਿਰ ਤਾਂ ਕੀ ਹੁੰਦਾ, ਕਹਿੰਦਾ ਵੀ ਸਭ ਦੇ ਬੱਚੇ ਹੀ ਥੋੜ੍ਹੋ ਹੁੰਦੇ ਨੇ। ਉਹਨੇ ਦੇਖਿਆ ਵੀ ਇਹ ਤਾਂ ਹੁਣ ਵੀ ਨਹੀਂ ਛੱਡਦਾ ਉਹਦਾ ਖਹਿੜਾ। ਉਹਨੂੰ ਕਹਿਣ ਲੱਗਿਆ ਵੀ ਉਹਨੇ ਜੰਗਲ ਦੇ ਵਿੱਚ ਨਾ ਪਤਾ ਕਰਿਆ ਵੀ ਇੱਧਰ ਜੰਗਲ ਹੈ, ਉੱਥੇ ਇੱਕ ਚੜੇਲ ਰਹਿੰਦੀ ਹੈ। ਉਹ ਨੌਜਵਾਨ ਮੁੰਡਿਆਂ ਨੂੰ, ਜੇ ਉਹਨੂੰ ਕੋਈ ਮੁੰਡਾ ਉੱਥੇ ਲਿਖ ਕੇ ਲਾਇਆ ਹੋਇਆ ਸੀ ਵੀ ਜੇ ਮੈਨੂੰ ਕੋਈ ਨੌਜਵਾਨ ਮੁੰਡਾ ਦੇ ਕੇ ਜਾਵੇ ਨਾ, ਤਾਂ ਮੈਂ ਉਹਨੂੰ ਪੈਸੇ ਦੇਊਂਗੀ ਮਨ ਮਰਜ਼ੀ ਦੇ ਖੁੱਲ੍ਹੇ। ਭਾਈ ਉਹ ਉਹਨੂੰ ਕਹਿਣ ਲੱਗਿਆ ਸੱਜਣ ਨੂੰ ਦੁਰਜਨ, ਕਹਿੰਦਾ ਵੀ ਆਪਾਂ ਇੱਥੇ ਵਿਹਲੇ ਫਿਰਦੇ ਹਾਂ, ਚੱਲ ਆ ਜਾ, ਕਹਿੰਦਾ ਕਹਿੰਦੇ ਨੇ ਵੀ ਉੱਥੇ ਕੰਮ ਮਿਲਦਾ ਨਾਲ ਦੇ ਸ਼ਹਿਰ, ਵੀ ਆਪਾਂ ਉੱਥੇ ਚੱਲਦੇ ਹਾਂ, ਕਹਿੰਦਾ ਕੋਈ ਚਾਰ ਪੈਸੇ ਕਮਾ ਲਾਂਗੇ। ਉਹ ਵਿਚਾਰਾ ਭੋਲਾ ਭੰਡਾਰਾ ਵਗ ਗਿਆ ਉਹਦੇ ਨਾਲ। ਗਿਆ ਹੋਇਆ ਤਾਂ ਘਰੇ ਦੱਸ ਗਿਆ ਵੀ ਮੈਂ ਕੋਈ ਨੌਕਰੀ ਦੀ ਭਾਲ 'ਚ ਜਾਂਦਾ। ਭਾਈ ਉਹ ਤਾਂ ਗਾਹਾਂ ਜਿਹੜੀ ਉਹ ਚੜੇਲ ਸੀ, ਉਹਦਾ ਮਕਾਨ ਇਹੋ ਜਿਹਾ ਬਣਿਆ ਹੋਇਆ ਸੀ ਵੀ ਜਦੋਂ ਇੱਕ ਵਾਰੀ ਕੋਈ ਦੇਹਲੀ ਦੇ ਅੰਦਰ ਪੈਰ ਧਰ ਦਿੰਦਾ ਸੀ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪੈਂਦਾ, ਉਹ ਖਿੱਚ ਕੇ ਅੰਦਰ ਲੈ ਜਾਂਦੀ, ਲਿਜਾ ਕੇ ਉਹਨੂੰ ਮਾਰਦੀ, ਮਾਰਦੀ ਤਾਂ ਨਹੀਂ ਸੀ, ਉਹਦੇ ਜ਼ਖਮ ਕਰਕੇ ਉਹ ਹੌਲੀ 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 ਉਹਦਾ ਖੂਨ ਪੀਂਦੀ ਰਹਿੰਦੀ। ਜਦੋਂ ਉਹ ਮਰਨ ਵਾਲਾ ਹੋ ਜਾਂਦਾ, ਫਿਰ ਹੋਰ ਬੰਦਾ ਫਸਾ ਲੈਂਦੀ। ਉਹ ਇਹੋ ਜਿਹੇ ਕੰਮ ਕਰਦੀ ਤੀ, ਕੋਈ ਜਾਦੂਗਰਨੀ ਸੀ। ਤਾਂ ਹੁਣ ਉੱਥੇ ਲੈ ਗਿਆ ਉਹਨੂੰ। ਇੱਕ ਉਹਨੂੰ ਚੜੇਲ ਨੂੰ ਵਰ ਮਿਲਿਆ ਹੋਇਆ ਸੀ ਵੀ ਤੇਰੇ ਪ੍ਰਾਣ ਉਦੋਂ ਨਿਕਲਣਗੇ ਜਦੋਂ ਕਿਸੇ ਦੇ ਰੱਬ ਵੱਲੋਂ ਪ੍ਰਾਣ ਜਿੰਨੇ ਸਾਹ ਮਿਲੇ ਨੇ ਬੰਦੇ ਨੂੰ, ਉਸ ਬੰਦੇ ਨੇ ਉਹ ਸਾਹ ਪੂਰੇ ਕਰ ਲਏ, ਪਰ ਉਹ ਦੁਬਾਰੇ ਫੇਰ ਇੱਕ ਦੋ ਸਾਹ ਹੋਰ ਉੱਪਰ ਲੈ ਗਿਆ ਨਾ, ਤਾਂ ਚੜੇਲ ਨੂੰ ਕਹਿੰਦਾ ਵੀ ਵਰ ਮਿਲਿਆ ਹੋਇਆ ਸੀ ਵੀ ਤੇਰੇ ਪ੍ਰਾਣ ਫੇਰ ਨਿਕਲਣਗੇ ਉਦੋਂ। ਤਾਂ ਭਾਈ ਉਹ ਕਿਹਾ ਕਰੇ ਵੀ ਮੈਂ ਹੋਰ ਨੂੰ ਵੱਧ ਸਾਹ ਲੈਣ ਹੀ ਨਹੀਂ ਦਿੰਦੀ, ਮੈਂ ਤਾਂ ਪਹਿਲਾਂ ਹੀ ਮਾਰ ਦਿਆ ਕਰੂੰਗੀ। ਚਲੋ, ਉਹਨੇ ਕੀ ਕਰਿਆ ਭਾਈ, ਮੁੰਡਾ ਉੱਥੇ ਲੈ ਗਿਆ, ਲਿਜਾ ਕੇ ਉਹਦੇ ਅੰਦਰ ਉਹਨੂੰ ਜਦੋਂ ਚੜ੍ਹਨ ਵੜ ਗਏ ਅੰਦਰ, ਉਹ ਮੁੰਡਾ ਤਾਂ ਵੜ ਗਿਆ, ਉਹ ਤਾਂ ਜਦੋਂ ਉਹਨੇ ਪੈਰ ਧਰਿਆ, ਉਹ ਤਾਂ ਨਾਲ ਦੀ ਨਾਲ ਡਿੱਗ ਪਿਆ, ਇਹ ਤਾਂ ਮਗਰ ਹੀ ਖੜ੍ਹ ਗਿਆ। ਤਾਂ ਉਹ ਅੰਦਰੋਂ ਆਈ ਜਾਦੂਗਰਨੀ, ਉਹਨੇ ਇਹਨੂੰ ਪੈਸੇ ਦੇ ਤੇ ਮੁੰਡੇ ਨੂੰ ਖਾਸੇ, ਤੇ ਉਹ ਮੁੰਡੇ ਨੂੰ ਅੰਦਰ ਲੈ ਗਈ ਖਿੱਚ ਕੇ।
ਹੁਣ ਇਹਨੇ ਕੀ ਕਰਿਆ ਦੁਰਜਨ ਨੇ, ਥੋੜ੍ਹੇ ਘਣੇ ਪੈਸੇ ਲਿਆ ਕੇ ਉਹ ਸੱਜਣ ਦੇ ਘਰ ਵਾਲੀ ਨੂੰ ਦੇ ਆਇਆ। ਉਹਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ, ਕਹਿੰਦਾ, ਭਰਜਾਈ ਉੱਥੇ ਕੰਮ ਮਿਲਿਆ ਨਹੀਂ, ਵੀ ਉਹਨੂੰ ਤਾਂ ਕਹਿੰਦਾ ਕੰਮ ਮਿਲ ਗਿਆ, ਉਹ ਤਾਂ ਹੁਣ ਇੱਕ ਸਾਲ ਨੂੰ ਆਊਗਾ। ਭਾਈ ਉਹ ਕਹਿੰਦੀ, ਅੱਛਾ, ਇੱਕ ਸਾਲ ਨੂੰ ਆਊਗਾ, ਵੀ ਤਾਂ ਬੜਾ ਲੰਬਾ ਟਾਈਮ ਹੈ। ਕਹਿੰਦਾ, ਆ ਦੇਖ, ਕੰਮ ਮਿਲ ਗਿਆ। ਕਹਿੰਦਾ, ਆ ਦੇ ਉਹਨੇ ਪੈਸੇ ਭੇਜੇ ਨੇ। ਭਾਈ ਥੋੜ੍ਹੇ ਜਿਹੇ ਉਹਨਾਂ ਨੂੰ ਦੇ ਆਇਆ, ਬਾਕੀ ਆਪ ਸਾਲ ਭਰ ਗੁਲਛਰੇ ਉਡਾਏ, ਸਮਾਂ ਆਪ ਅਵਾਰਾ ਹੋ ਗਿਆ, ਗਲਤ ਕੰਮਾਂ 'ਚ ਪੈ ਗਿਆ, ਕਿਉਂ ਅੰਮਣ ਮੱਤਾ ਪੈਸਾ ਊਈਂ ਆ ਗਿਆ ਘਰੇ ਬਿਨਾਂ ਕਮਾਏ। ਚਲੋ ਜੀ, ਹੁਣ ਸਾਲ ਲੰਘ ਗਿਆ। ਜਦੋਂ ਸਾਲ ਲੰਘਿਆ ਤਾਂ ਹੁਣ ਉਹ ਦੇਖਦੀ ਹੈ, ਜਦੋਂ ਉਹ ਮੁੰਡਾ ਗਿਆ ਨਾ ਘਰੋਂ, ਉਹ ਫਕੀਰ ਦੇ ਜਾਣ ਲੱਗੀ ਕੁੜੀ ਤੇ ਚਾਰ ਪ੍ਰਸ਼ਾਦੇ, ਸਬਜ਼ੀ, ਦੁੱਧ ਸਵੇਰੇ ਰੋਜ਼ ਫਕੀਰ ਦੇ ਦੇ ਕੇ ਆਉਂਦੀ ਵੀ ਬਾਬਾ ਜੀ, ਮੇਰਾ ਪਤੀ ਗਿਆ ਹੋਇਆ ਬਾਹਰ ਦੂਜੇ ਸ਼ਹਿਰ 'ਚ ਨੌਕਰੀ ਤੇ, ਵੀ ਮੈਂ ਉਹਦੇ ਖਾਣਾ, ਵੀ ਉਹ ਕਿਤੇ ਭੁੱਖਾ ਨਾ ਰਹੇ, ਵੀ ਮੈਂ ਖਾਣਾ ਇੱਥੇ ਤੁਹਾਡੇ ਲੇਖੇ ਲਾ ਕੇ ਜਾਂਦੀ ਹਾਂ। ਭਾਈ ਉਹਨੇ ਬਿਨਾਂ ਨਾਗਾ ਇੱਕ ਸਾਲ ਭਰ ਪ੍ਰਸ਼ਾਦਾ ਦਿੰਦੀ ਰਹੀ ਉੱਥੇ। ਹੁਣ ਇੱਧਰ ਜਿਹੜਾ ਦੁਰਜਨ ਤੀ, ਉਹਦੇ ਪੈਸੇ ਗਏ ਮੁੱਕ, ਤਾਂ ਉਹਨੇ ਸੋਚਿਆ ਵੀ ਕਿਉਂ ਨਾ ਮੈਂ ਉਹਦੇ ਫੇਰ ਜਾਵਾਂ, ਜਿਹੜੀ ਜਾਦੂਗਰਨੀ ਸੀ। ਤਾਂ ਭਾਈ ਉੱਥੇ ਵਗ ਗਿਆ, ਜਾ ਕੇ ਅੰਦਰ ਪੈਰ ਧਰ ਲਿਆ। ਇਹਨੇ ਬਾਹਰੋਂ ਆਵਾਜ਼ ਮਾਰੀ, ਉਹ ਬੋਲੀ ਨਹੀਂ, ਕਿਉਂ ਉਹਨੂੰ ਵੀ ਪਤਾ ਸੀ ਵੀ ਹੁਣ ਇਹ ਤਾਂ ਮਰੂਗਾ, ਵੀ ਮੇਰੇ ਕੋਲ ਸਮਾਂ ਨਵਾਂ ਬੰਦਾ ਫਸ ਰਿਹਾ। ਉਹਨੇ ਭਾਈ ਬੋਲੀ ਨਹੀਂ, ਓਹਲੇ ਹੋ ਗਈ। ਤਾਂ ਉਹ ਮੁੰਡੇ ਨੇ ਫੇਰ ਅੰਦਰ ਇਹਨੇ ਵੀ ਪੈਰ ਧਰ ਲਿਆ। ਜਦੋਂ ਅੰਦਰ ਪੈਰ ਧਰਿਆ ਤਾਂ ਇਹ ਵੀ ਬੇਹੋਸ਼ ਹੋ ਕੇ ਡਿੱਗ ਪਿਆ, ਇਹਨੂੰ ਵੀ ਖਿੱਚ ਕੇ ਲੈ ਗਈ। ਉਧਰੋਂ ਹੁਣ ਇਹਨਾਂ ਨੂੰ ਖਾ ਪੀ ਰਹੀ ਆ, ਉਹ ਮੁੰਡੇ ਦੇ ਵੀ ਸਾਹ ਬਹੁਤ ਥੋੜ੍ਹੇ ਨੇ ਪਹਿਲਾਂ ਵਾਲੇ ਦੇ, ਸੱਜਣ ਦੇ। ਤਾਂ ਹੁਣ ਸੱਜਣ ਦੇ ਜਿਹੜੇ ਘਰ ਵਾਲੀ ਤੀ ਜਿਹੜੀ, ਉਹ ਗਈ ਫਕੀਰ ਲਵੇ, ਕਹਿੰਦੀ, ਬਾਬਾ ਜੀ, ਵੀ ਉਹਨੂੰ ਸਾਲ ਉਹ ਕਹਿ ਕੇ ਗਿਆ ਸੀ ਉਹ ਵੀ ਸਾਲ ਨੂੰ ਆਊਗਾ, ਵੀ ਸਾਲ ਤੋਂ ਉੱਪਰ ਹੋ ਚੱਲਿਆ ਟਾਈਮ, ਵੀ ਕਿਉਂ ਨਹੀਂ ਆਇਆ ਮੇਰੇ ਘਰ ਵਾਲਾ, ਮੈਨੂੰ ਫਿਕਰ ਹੋਇਆ ਪਿਆ। ਉਹ ਕਹਿਣ ਲੱਗਿਆ, ਬਾਬੇ ਨੇ ਮਾਰੀ ਨਿਗਾਹ ਸਮਾਧੀ ਤੇ ਬੈਠ ਕੇ ਆਪਦੇ, ਉਹ ਕਹਿਣ ਲੱਗਿਆ, ਬੇਟਾ, ਉਹਨੂੰ ਤਾਂ ਭੁੱਲ ਜਾ, ਵੀ ਉਹਦੇ ਤਾਂ ਸਾਹ ਹੀ ਅੱਜ ਅੱਜ ਦੇ ਬਾਕੀ ਨੇ, ਉਹ ਤਾਂ ਪੂਰਾ ਹੋ ਰਿਹਾ, ਖਤਮ ਹੋਇਆ ਪਿਆ, ਤਾਂ ਫਲਾਨੇ ਥਾਵੇਂ ਜਾਦੂਗਰਨੀ ਦੇ ਚੁੰਗਲ 'ਚ ਫਸਿਆ ਹੋਇਆ। ਉੱਥੇ ਹੀ ਕਹਿੰਦਾ ਦੂਜਾ ਪਿਆ ਦੁਰਜਨ। ਭਾਈ ਉਹ ਬੜੀ ਹੈਰਾਨ ਹੋਈ ਵੀ ਅੱਛਾ, ਆਹ ਗੱਲ ਹੈ। ਉਹ ਕਹਿਣ ਲੱਗਿਆ ਵੀ ਦੇਖ ਬੇਟਾ, ਵੀ ਉਹਦੇ ਨੂੰ ਤਾਂ ਨਹੀਂ ਮੈਂ ਵਾਪਸ ਮੋੜ ਸਕਦਾ, ਹੋਰ ਤਾਂ ਜਿਹੜਾ ਕੁਛ ਮੰਗਣਾ ਮੰਗ ਲੈ।
ਉਹ ਕਹਿੰਦੀ, ਫਿਰ ਮੈਂ ਘਰੇ ਜਾ ਆਵਾਂ। ਆ ਕੇ ਆਪਦੀ ਸੱਸ ਨੂੰ ਕਹਿਣ ਲੱਗੀ ਵੀ ਮਾਤਾ, ਆਹ ਗੱਲ ਐਂ ਆ, ਤੇਰਾ ਪੁੱਤ ਤਾਂ ਨਹੀਂ ਹੁਣ ਮੁੜਦਾ, ਵੀ ਬਾਬੇ ਨੇ ਕਿਹਾ ਵੀ ਹੋਰ ਕੁਛ ਮੰਗਣਾ ਮੰਗ ਲੈ। ਕਹਿੰਦੀ, ਮੈਂ ਕੀ ਮੰਗਾਂ? ਉਹਦੀ ਸੱਸ ਕਹਿੰਦੀ, ਧੀਏ, ਫਿਰ ਕਮਾਉਣ ਵਾਲਾ ਤਾਂ ਉਹੀ ਤੀ, ਕਹਿੰਦੀ ਹੁਣ ਕੋਈ ਹੈ ਨਹੀਂ। ਕਹਿੰਦੀ, ਤੂੰ ਉਹ ਤੋਂ ਐਂ ਕਹਿ ਦੇ ਸਾਨੂੰ ਪੰਡ ਰੁਪਈਆਂ ਦੀ ਦੇ ਦੇ। ਕਹਿੰਦੀ, ਆਪਾਂ ਖਾ ਤਾਂ ਲਵਾਂਗੇ, ਢਿੱਡ ਭਰ ਲਾਂਗੇ ਬੈਠੇ। ਉਹ ਕਹਿੰਦੀ, ਕੋਈ ਨਾ, ਮੈਂ ਦੇਖਦੀ ਹਾਂ। ਫਿਰ ਆਪਦੇ ਸਹੁਰੇ ਕੋਲ ਬਾਗੀ, ਜਿਹੜਾ ਅੰਨ੍ਹਾ ਸੀ ਵਿਚਾਰਾ। ਉਹਨੂੰ ਜਾ ਕੇ ਕਹਿੰਦੀ, ਬਾਪੂ, ਆਹ ਗੱਲ ਐਂ ਆ ਵੀ ਤੇਰਾ ਪੁੱਤ ਤਾਂ ਨਹੀਂ ਮੁੜਦਾ, ਵੀ ਬਾਬੇ ਨੇ, ਫਕੀਰ ਨੇ ਕਿਹਾ ਵੀ ਤੂੰ ਕੁਛ ਹੋਰ ਮੰਗ ਲੈ, ਵੀ ਤੇਰੀ ਉਹ ਇੱਛਾ ਪੂਰੀ ਕਰੂੰ, ਵੀ ਮੈਂ ਕੀ ਮੰਗਾਂ? ਉਹ ਹੱਥ ਬੰਨ੍ਹ ਕੇ ਕਹਿੰਦਾ, ਧੀਏ, ਮੈਂ ਜਿਉਂ ਜਨਮ ਲਿਆ, ਮੈਂ ਤਾਂ ਦੁਨੀਆ ਨਹੀਂ ਦੇਖੀ ਜਮਾਂ ਹੀ। ਜਮਾਂਦਰੂ ਅੰਨ੍ਹਾ। ਕਹਿੰਦਾ, ਤੂੰ ਮੇਰੀਆਂ ਅੱਖਾਂ ਮੰਗ ਲੈ। ਭਾਈ ਉਹ ਕੁੜੀ ਕਹਿੰਦੀ, ਇਹ ਵੀ ਇਹ ਗੱਲ ਠੀਕ ਹੈ। ਕਹਿੰਦੀ, ਉਹ ਸੋਚਦੀ ਸਚਾਉਂਦੀ ਬਾਗੀ ਫਕੀਰ ਲਵੇ। ਫਕੀਰ ਕਹਿੰਦਾ, ਦੱਸ ਪੁੱਤ, ਕੀ ਸੋਚ ਕੇ ਆਈ ਐ? ਉਹ ਕਹਿਣ ਲੱਗੀ ਹੱਥ ਬੰਨ੍ਹ ਕੇ, ਕਹਿੰਦੀ, ਬਾਬਾ ਜੀ, ਕਹਿੰਦੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ ਵੀ ਜੇ ਹੋਰ ਮੈਨੂੰ ਕੁਛ ਦੇਣਾ ਹੈ ਨਾ, ਵੀ ਜਿਹੜਾ ਮੇਰਾ ਸਹੁਰਾ ਹੈ, ਉਹ ਕਹਿੰਦੀ ਆਪਦੇ ਪੋਤੇ ਨੂੰ ਸੋਨੇ ਦੇ ਭਾਂਡਿਆਂ 'ਚ ਰੋਟੀ ਖਾਂਦਾ ਦੇਖੇ। ਫਕੀਰ ਹੁਣ ਜੇ ਤਾਂ ਦੇਖੂਗਾ ਤਾਂ ਉਹਦੀਆਂ ਅੱਖਾਂ ਹੋਣਗੀਆਂ ਸਹੁਰੇ ਦੀਆਂ ਤਾਂ ਦੇਖੂ, ਸੋਨੇ ਦੇ ਭਾਂਡੇ ਤਾਂ ਹੋਣਗੇ ਜੇ ਘਰੇ ਅੰਮਣ ਮੱਤੀ ਮਾਇਆ ਹੋਊ। ਪੋਤੇ ਨੂੰ ਵੀ ਤਾਂ ਦੇਖੂ ਜੇ ਘਰੇ ਉਹਦਾ ਪੁੱਤ ਹੋਊਗਾ, ਤਾਂ ਪੋਤਾ ਹੋਊਗਾ ਘਰੇ। ਵੀ ਪੋਤਾ, ਪੁੱਤ ਦੇ 'ਚ ਤਾਂ ਦੋ ਚਾਰ ਸਾਹ ਹੀ ਨੇ ਅੱਜ ਅੱਜ ਦੇ, ਪੋਤਾ ਕਿੱਥੋਂ ਹੋ ਜੂ? ਫਕੀਰ ਕਹਿੰਦਾ, ਕੁੜੀਏ, ਤੈਂ ਤਾਂ ਮੈਂ ਫਸਾ ਲਿਆ। ਕਹਿੰਦਾ, ਮੈਂ ਤੈਨੂੰ ਬਚਨ ਦੇਤਾ ਵੀ ਮੰਗ ਕੀ ਮੰਗਦੀ ਆ? ਕਹਿੰਦਾ, ਤੈਂ ਤਾਂ ਮੇਰੇ ਤੋਂ ਸਾਰਾ ਕੁਛ ਹੀ ਮੰਗ ਲਿਆ। ਭਾਈ ਉਹ ਚੁੱਪ ਕਰੀ ਬੈਠੀ ਰਹੀ ਵਿਚਾਰੀ, ਪੈਰਾਂ 'ਚ ਡਿੱਗੀ। ਕਹਿੰਦਾ, ਜਾ ਧੀਏ, ਤੇਰਾ ਸਾਰਾ ਕੰਮ ਫਤਿਹ ਹੈ। ਕਹਿੰਦਾ, ਹੁਣ ਮੈਂ ਤੈਨੂੰ ਬਚਨ ਦੇ ਬੈਠਾ ਨਾ, ਹਾਂ ਕਰ ਬੈਠਾ। ਤੇ ਕਹਿੰਦਾ, ਤੂੰ ਘਰੇ ਜਾ, ਤੇਰੀ ਜੋ ਇੱਛਾ ਕਹਿੰਦਾ ਪੂਰੀ ਹੋ ਜੂ। ਤਾਂ ਭਾਈ ਇੰਨੇ ਨੂੰ ਉੱਧਰੋਂ ਸਹੁਰੇ ਦੀ ਵੀ ਨਿਗਾਹ ਬਣ ਗਈ। ਜਿਹੜਾ ਉਹਦੇ ਘਰ ਵਾਲਾ ਸੀ ਉੱਥੋਂ, ਉਹ ਵੀ ਜਿਉਂਦਾ ਆ ਗਿਆ ਉੱਥੋਂ। ਜਦੋਂ ਉਹਨੂੰ ਵਰ ਮਿਲਿਆ ਹੋਇਆ ਸੀ ਜਿਹੜਾ ਇਹ ਜਾਦੂਗਰਨੀ ਨੂੰ, ਵੀ ਜੇ ਸਾਹ ਪੂਰੇ ਹੋ ਗਏ ਤਾਂ ਉੱਪਰ ਹੋਰ ਲੈ ਗਿਆ ਬੰਦਾ, ਤੇਰੀ ਮੌਤ ਹੋ ਜੂ। ਹੁਣ ਇਹ ਮੁੰਡਿਆਂ ਦੇ ਸਾਹ ਪੂਰੇ ਹੋਏ ਹੋਏ ਸੀ, ਉਹ ਫਕੀਰ ਨੇ ਭਗਤੀ ਨਾਲ ਹੋਰ ਪਾਤੇ ਤਾਂ ਉਹ ਜਾਦੂਗਰਨੀ ਦੀ ਮੌਤ ਹੋ ਗਈ। ਤਾਂ ਇਹ ਦੋਨੇ ਉੱਠ ਕੇ ਆ ਗਏ। ਜਿਹੜਾ ਦੁਰਜਨ ਤੀ ਉਹ ਤਾਂ ਉਹਦੇ ਪੈਰੀਂ ਡਿੱਗ ਪਿਆ ਮੁੰਡੇ ਦੇ, ਕਹਿੰਦਾ, ਮੈਂ ਬੜੀਆਂ ਗਲਤੀਆਂ ਕਰੀਆਂ, ਅੱਜ ਮੈਂ ਬਚਿਆ ਤਾਂ ਕਹਿੰਦਾ ਤੇਰੇ ਕਰਕੇ ਬਚਿਆ, ਵੀ ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਗਲਤੀ, ਮੈਂ ਗਲਤ ਕੰਮ ਕਰਿਆ ਤੇਰੇ ਨਾਲ। ਚਲੋ, ਉੱਥੋਂ ਪੰਡ ਚੱਕ ਲਿਆਇਆ ਰੁਪਈਆਂ ਦੀ ਉਹ, ਕਿਉਂ ਉਹਦਾ ਨਿਰੇ ਪਏ ਤੇ ਜਾਦੂਗਰਨੀ ਦੇ ਮਾਇਆ।
ਤਾਂ ਭਾਈ ਉਹ ਘਰੇ ਆਇਆ, ਆ ਕੇ ਘਰ-ਬਾਰ ਸਮਾਰਿਆ ਸਾਰਾ, ਦੇਖਿਆ ਵੀ ਮੇਰੇ ਬਾਪ ਦੀ ਅੱਖਾਂ ਆਈਆਂ ਪਈਆਂ ਨੇ, ਨਿਗਾਹ ਆ ਗਈ। ਚਲੋ ਜੀ, ਦਿਨ ਪੈ ਕੇ ਉਹਦੇ ਮੁੰਡਾ ਵੀ ਹੋ ਗਿਆ। ਹੁਣ ਉਹ ਮੁੰਡਾ 7-8 ਸਾਲ ਦਾ ਹੋ ਗਿਆ ਤਾਂ ਸੋਨੇ ਦੇ ਭਾਂਡਿਆਂ 'ਚ ਉਹ ਰੋਟੀ ਖਾ ਰਿਹਾ, ਦਾਦਾ ਦੇਖ ਰਿਹਾ। ਤਾਂ ਫੇਰ ਦਾਦੇ ਨੇ, ਪੋਤਾ ਜਦੋਂ ਪੁੱਛਦਾ ਵੀ ਦਾਦਾ ਜੀ, ਮੇਰੀ ਮਾਂ ਕਹਿੰਦੀ ਸੀ ਵੀ ਆਪਾਂ ਤਾਂ ਬਹੁਤ ਗਰੀਬ ਸੀ, ਵੀ ਆਹ ਸੋਨੇ ਦੇ ਭਾਂਡੇ ਕਿੱਥੋਂ ਆ ਗਏ? ਉਹ ਫੇਰ ਆਹ ਸਾਰੀ ਗੱਲਬਾਤ ਪੋਤੇ ਨੂੰ ਦੱਸਦਾ। ਸੋ ਇੰਨੀ ਕੁ ਬਾਤ ਜੀ, ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਧੰਨਵਾਦ ਜੀ।